ਹਾਂਜੀ, ਅੱਜ ਆਪਾਂ ਇਹ ਸੂਟ ਰੈਡੀ ਕਰਾਂਗੇ ਤੇ ਇਹਦਾ ਆਪਾਂ ਜਿਹੜਾ ਗਲਾ ਚੌੜਾ ਕੱਟਣਾ ਪੈਂਦਾ ਹੁੰਦਾ, ਆਪਾਂ ਇੱਥੋਂ ਰੱਖਾਂਗੇ 3.5 ਤੇ ਨੀਚੇ ਨੂੰ ਆਪਾਂ ਲੰਬਾਈ ਜਿੰਨੀ ਰੱਖਣੀ ਹੈ ਗਲੇ ਦੀ 7 ਇੰਚ ਤੇ ਉਸ ਤੋਂ ਨੀਚੇ ਵੀ ਜਿੰਨਾ ਆਪਾਂ 7 ਇੰਚ ਹੀ ਨੀਚੇ ਰੱਖਿਆ ਤੇ ਇਹਦੀ ਆਪਾਂ ਚੌੜਾਈ ਉਸ ਹਿਸਾਬ ਨਾਲ ਰੱਖਣੀ ਹੈ ਜਿੰਨੀ ਆਪਣੀ ਲੈਸ ਚੌੜੀ ਹੈ ਨੀਚੇ ਤੋਂ, ਤੇ ਕਿਉਂਕਿ ਆਪਾਂ ਦੋਨੇ ਸਾਈਡਾਂ ਤੇ ਲੈਸ ਲਾਵਾਂਗੇ ਤੇ ਉੱਪਰੋਂ 3.5 ਲਾ ਕੇ ਨੀਚੇ ਤੋਂ ਆਪਾਂ ਇੰਚ ਜਿੰਨੀ ਚੌੜੀ ਲੈਸ ਆ ਓਨਾ ਲਾ ਕੇ ਆਪਾਂ ਇਸ ਤਰੀਕੇ ਨਾਲ ਇਹਨੂੰ ਨਿਸ਼ਾਨ ਲਾ ਲਿਆ। ਹੁਣ ਆਪਾਂ ਜਿਹੜਾ ਬਲੈਕ ਕੱਪੜਾ ਆਪਣਾ ਪਲਾਜ਼ੋ ਦਾ, ਪਲਾਜ਼ੋ ਨਾਲ ਦੇ ਕੱਪੜੇ ਨਾਲ ਆਪਾਂ ਡਿਜ਼ਾਈਨ ਬਣਾਵਾਂਗੇ। ਹੁਣ ਇਹਨੂੰ ਆਪਾਂ ਕਰ ਲਿਆ ਕੱਟ। ਹਾਂਜੀ, ਹੁਣ ਆਪਣਾ ਇਹ ਇੱਦਾਂ ਦਾ ਬਣ ਗਿਆ। ਇਹਦੇ ਵਿੱਚ ਆਪਾਂ ਇਹ ਜਿਹੜੀ ਲੈਸ ਤੇ ਇਹ ਵਾਲਾ ਬਲੈਕ ਕੱਪੜਾ ਇਹਦੇ ਉੱਪਰ ਆਪਾਂ ਕੱਟ ਕਰਕੇ ਪੇਸਟਿੰਗ ਚਿਪਕਾ ਲਾਂਗੇ। ਲੰਬਾਈ ਆਪਾਂ ਮਿਣ ਲੈਣੀ ਕੱਪੜੇ ਦੀ, ਉਸੇ ਹਿਸਾਬ ਨਾਲ ਹੀ ਰੱਖਾਂਗੇ, ਜਿੰਨੀ ਆਪਣੀ ਲੈਸ ਚੌੜੀ ਉਸ ਹਿਸਾਬ ਨਾਲ ਆਪਾਂ ਨਿਸ਼ਾਨ ਲਾ ਲੈਣਾ। ਤੇ ਲੈਸ ਚੌੜੀ ਜਿੰਨੀ ਆਪਣੀ, ਉਸ ਤੋਂ ਆਪਾਂ ਸਾਈਡ 'ਤੇ ਜਿੰਨੀ ਸਿਉਣ ਚਾਹੁੰਦਾ ਓਨਾ ਆਪਾਂ ਜ਼ਿਆਦਾ ਰੱਖਿਆ ਇਹ। ਅਤੇ ਹੁਣ ਇਹਨੂੰ ਆਪਾਂ ਪੇਸਟਿੰਗ ਪੇਪਰ ਚਿਪਕਾ ਲਿਆ ਇਹਦੇ ਨਾਲ ਅਤੇ ਇਸ ਤਰ੍ਹਾਂ ਆਪਾਂ ਇਹਨੂੰ ਦੂਹਰਾ ਕਰਕੇ ਪ੍ਰੈਸ ਮਾਰ ਲੈਣੀ ਆ। ਹੁਣ ਆਪਾਂ ਇਹ ਜਿਹੜਾ ਕਮੀਜ਼ 'ਤੇ ਇਹ ਲੈਸ ਲਗਾਵਾਂਗੇ ਅਤੇ ਇਹ ਵਾਲੀ ਪੇਸਟਿੰਗ ਕਰਕੇ ਆਪਾਂ ਪੱਟੀ ਤਿਆਰ ਕਰ ਲਈ ਹੈ। ਜਿਹੜੀ ਇਹ ਪੇਸਟਿੰਗ ਵਾਲੀ ਪੱਟੀ, ਇਹਦੇ ਉੱਪਰ ਆਪਾਂ ਲੈਸ ਲਗਾਵਾਂਗੇ ਪਹਿਲਾਂ, ਇਸ ਤਰੀਕੇ ਇਹਦੇ ਲੈਸ ਲਾਵਾਂਗੇ। ਇੱਥੋਂ ਰੱਖ ਕੇ ਆਪਾਂ ਪੇਸਟ ਦੂਹਰਾ ਕੀਤਾ ਹੋਇਆ ਜਿਹੜੀ ਸਾਈਡ, ਉਹ ਆਪਾਂ ਮੂਹਰੇ ਕਰਾਂਗੇ ਅਤੇ ਬੈਕ 'ਤੇ ਆਪਾਂ ਜਿਹੜਾ ਸਿਲਾਈ ਜਾਊਗਾ ਉਸੇ ਤਰ੍ਹਾਂ ਆਪਾਂ ਇਸ ਤਰੀਕੇ ਨਾਲ ਰੱਖ ਕੇ ਇੱਕ ਵਾਰ ਸਿਲਾਈ ਲਾ ਲੈਂਦੇ ਆਪਾਂ। ਇਹ ਆਪਾਂ ਇੱਕ ਪੱਟੀ ਤਿਆਰ ਕਰ ਲਾਂਗੇ ਗਲੇ ਦੇ, ਆਪਾਂ ਜਿਹੜਾ ਵਿਚਕਾਰ ਜਿਹੜਾ ਡਿਜ਼ਾਈਨ ਬਣਾਉਣਾ ਅਤੇ ਆਪਣੀ ਪੱਟੀ ਹੋ ਗਈ ਰੈਡੀ। ਹੁਣ ਆਪਾਂ ਕੀ ਕਰਨਾ, ਇਹਨੂੰ ਗਲੇ ਦੇ ਉੱਪਰੋਂ ਆਪਾਂ ਤੀਰੇ ਜੋੜਾਂਗੇ ਪਹਿਲਾਂ, ਕਿਉਂਕਿ ਇਹ ਦੋਨੇ ਸਾਈਡਾਂ ਸਾਰੇ, ਦੋਨੇ ਬੈਕ ਸਾਈਡ ਤੇ ਫਰੰਟ ਸਾਈਡ ਸਾਰੇ ਆਪਣਾ ਇਕੱਠੀ ਪੱਟੀ ਲਗਾਵਾਂਗੇ। ਜਿਵੇਂ ਬੈਣ ਵਾਲਾ ਗਲਾ ਹੁੰਦਾ, ਉਸ ਹਿਸਾਬ ਨਾਲ ਆਪਾਂ ਇਹਦਾ ਤੀਰਾ ਕਟਾਈ ਕਰਨਾ। ਤੀਰਾ ਆਪਾਂ ਵੱਧ ਕੱਟਣਾ ਹੁੰਦਾ ਇਹਦਾ, ਤਾਂ ਕਰਕੇ ਬੈਕ ਤੋਂ ਆਪਣਾ ਜਿਹੜਾ ਇਹ ਗਲਾ ਨਹੀਂ ਕੱਟਿਆ ਜਾਣਾ। ਅਤੇ ਹੁਣ ਆਪਾਂ ਕੀ ਕਰਨਾ, ਇਹਨੂੰ ਨੀਚੇ ਤੋਂ ਸ਼ੁਰੂ ਕਰਨਾ। ਇੱਥੇ ਆਪਾਂ ਟੱਕ ਲਾ ਲੈਣੇ ਆ ਦੋ, ਅਤੇ ਜਿਹੜੀ ਆਪਣੀ ਲੈਸ ਆਪਣੀ ਬਾਹਰ ਆਵੇ, ਇਸ ਤਰ੍ਹਾਂ ਰੱਖ ਕੇ ਆਪਾਂ ਸ਼ੁਰੂ ਕਰਨਾ। ਇਹ ਇੱਥੋਂ ਰੱਖ ਕੇ ਥੋੜ੍ਹੀ ਜਿਹੀ ਸੀਨ ਲਾ ਲੈਣੀ, ਫਿਰ ਆਪਾਂ ਬੈਕ ਕਰਕੇ ਅਤੇ ਜਿਹੜਾ ਆਪਣਾ ਕੱਪੜਾ ਇਹਨੂੰ ਆਪਾਂ ਜ਼ਿਆਦਾ ਖਿੱਚਣਾ ਨਹੀਂ ਗਾ, ਅਤੇ ਆਪਾਂ ਥੋੜ੍ਹਾ ਥੋੜ੍ਹਾ ਫੋਲਡ ਕਰਦੇ ਹੋਏ, ਇੱਕੋ ਜਿਹਾ ਫੋਲਡ ਕਰਨਾ ਆਪਾਂ ਅਤੇ ਨਾਲ ਨਾਲ ਸਿਲਾਈ ਲਾਵਾਂਗੇ। ਇੱਦਾਂ ਰੱਖਦੇ ਹੋਏ ਹੁਣ ਆਪਾਂ ਨਾਲ ਨਾਲ ਕੱਪੜੇ ਨੂੰ ਆਪਾਂ ਬਿਲਕੁਲ ਵੀ ਨਹੀਂ ਖਿੱਚਣਾ, ਕਿਉਂਕਿ ਫਿਰ ਆਪਣੇ ਜਿਹੜਾ ਗਲਾ ਤਿਆਰ ਕਰਾਂਗੇ ਵਿੱਚ ਵਲ ਪੈਣ ਲੱਗ ਜਾਂਦੇ ਆ।
ਲੈਸ ਜਿਹੜਾ ਆਪਣੇ ਜਿਹਤੇ ਲੈਸ ਲੱਗੀ ਆ, ਉਸ ਪੱਟੀ ਨੂੰ ਆਪਾਂ ਥੋੜ੍ਹਾ ਜਿਹਾ ਖਿੱਚ ਕੇ ਰੱਖਾਂਗੇ ਤੇ ਕੱਪੜਾ ਥੋੜ੍ਹਾ ਜਿਹਾ ਢਿੱਲਾ ਰੱਖ ਕੇ ਤੇ ਉਸੇ ਤਰ੍ਹਾਂ ਹੀ ਗਲਾਈ ਵਿੱਚ ਆਪਾਂ ਨੇ ਸਾਰੀ ਸਿਲਾਈ ਇੱਦਾਂ ਹੀ ਲਗਾਉਣੀ ਹੈ। ਤੇ ਜਿੱਥੇ ਆਪਣੀ ਤੀਰੇ ਦੀ ਸਿਉਣ ਆ ਜੂਗੀ, ਹੁਣ ਆਪਣੇ ਆ ਤੀਰੇ ਦੀ ਸਿਉਣ ਆਊਗੀ, ਇੱਥੇ ਆਪਾਂ ਨੇ ਬਿਲਕੁਲ ਥੋੜ੍ਹਾ ਕੱਪੜਾ ਮੋੜਨਾ ਤੇ ਛੋਟਾ ਜਿਹਾ ਆਪਾਂ ਟੱਕ ਲਾ ਲੈਣਾ, ਤਾਂ ਕਰਕੇ ਇੱਥੋਂ ਆਪਣੇ ਵਲ ਨਾ ਬਣੇ। ਇੱਥੋਂ ਜ਼ਿਆਦਾਤਰ ਵਲ ਪੈ ਜਾਂਦਾ ਹੁੰਦਾ, ਇਹ ਆਪਾਂ ਪੂਰਾ ਧਿਆਨ ਰੱਖਣਾ। ਇੱਥੋਂ ਆਪਾਂ ਇੱਦਾਂ ਹੀ ਥੋੜ੍ਹਾ ਘੱਟ ਕੱਪੜਾ ਵਿੱਚ ਦੇਵਾਂਗੇ ਤੇ ਬੈਕ ਤੋਂ ਆਪਾਂ ਉਨਾ ਹੀ ਜਿੰਨਾ ਆਪਾਂ ਫਰੰਟ 'ਤੇ ਕੱਪੜਾ ਵਿੱਚ ਦਿੱਤਾ ਉਨਾ ਹੀ ਦੇਣਾ। ਹੁਣ ਆਪਣਾ ਦੂਸਰੀ ਸਾਈਡ ਵੀ ਛੋਟਾ ਜਿਹਾ ਟੱਕ ਲਾਵਾਂਗੇ ਤੇ ਇੱਥੋਂ ਵੀ ਆਪਾਂ ਉੱਦਾਂ ਹੀ ਫੋਲਡ ਕਰਕੇ ਨਾਲ ਨਾਲ ਬਿਲਕੁਲ ਆਪਾਂ ਖਿੱਚਣਾ ਨਹੀਂ, ਆਪਣੀ ਜਿਹੜੀ ਨੀਚੇ ਵਾਲੀ ਲੈਸ ਵਾਲਾ ਕੱਪੜਾ ਉਹਨੂੰ ਆਪਾਂ ਥੋੜ੍ਹਾ ਜਿਹਾ ਖਿੱਚ ਕੇ ਰੱਖਣਾ ਤਾਂ ਕਿ ਆਪਣੀ ਗਲਾਈ ਸਹੀ ਆ ਜੇ ਤੇ ਪਿੱਛੋਂ ਬੈਨ ਜਿਹੜੀ ਬੈਨ ਵਾਂਗੂ ਜਿਹੜਾ ਬਣਦਾ ਉਹ ਢਿੱਲਾ ਜਿਹਾ ਨਾ ਲੱਗੇ। ਇਹ ਆਪਾਂ ਪੂਰੇ ਧਿਆਨ ਨਾਲ ਸਿਲਾਈ ਲਾਉਣੀ ਹੈ ਵੀ ਇੱਕੋ ਜਿਹਾ ਕੱਪੜਾ ਵਿੱਚ ਦੇਣਾ। ਇੱਥੋਂ ਆਪਣਾ ਟੱਕ ਤਿੱਕਰ ਆਪਾਂ ਵਿੱਚ ਦੇ ਦੇਣਾ। ਟੱਕ ਆਪਾਂ ਉਨਾ ਹੀ ਲਾਉਣਾ ਜਿੰਨਾ ਆਪਾਂ ਕੱਪੜਾ ਵਿੱਚ ਦੇਣਾ। ਹੁਣ ਆਪਣੀ ਸਿਲਾਈ ਲੱਗ ਗਈ ਹੈ। ਹੁਣ ਇੱਥੋਂ ਆਪਾਂ ਸਿਲਾਈ ਜਿਹੜੀ ਲਾਉਣੀ ਪੂਰੀ ਸੈੱਟ ਕਰਕੇ ਲਾਉਣੀ। ਇੱਕ ਵਾਰ ਆਪਾਂ ਕੱਪੜਾ ਜਿਹੜਾ ਧਾਗਾ ਤੋੜ ਕੇ ਇੱਦਾਂ ਸੈੱਟ ਕਰ ਲੈਣਾ ਇਹਨੂੰ। ਆ ਦੇਖ ਸਕਦੇ ਆਪਣਾ ਉੱਪਰ ਤਿੱਕਰ ਸਾਰਾ ਗਲਾ ਸੈੱਟ ਹੋ ਕੇ ਲੱਗ ਗਿਆ। ਤੇ ਇਹਨੂੰ ਜਿਹੜੀ ਆਪਾਂ ਇਸ ਤਰੀਕੇ ਨਾਲ ਵਿੱਚ ਕਰ ਲੈਣਾ, ਜਿੱਥੇ ਆਪਣੇ ਟੱਕ ਲੱਗੇ ਸੀ ਉਹ ਕੱਪੜਾ ਆਪਣਾ ਜਿਹੜਾ ਸਾਰਾ ਵਿੱਚ ਕਰਕੇ ਇੱਦਾਂ ਸੈੱਟ ਕਰਕੇ ਰੱਖ ਲੈਣਾ ਤੇ ਆਪਣਾ ਨੀਚੇ ਕੋਈ ਵਲ ਨਹੀਂ ਬਣਨਾ ਚਾਹੀਦਾ, ਬਸ ਇਹ ਜ਼ਰੂਰ ਧਿਆਨ ਰੱਖਣਾ। ਹੁਣ ਆਪਣਾ ਇਹ ਗਲਾ ਜਿਹੜਾ ਇੱਦਾਂ ਲੱਗ ਗਿਆ। ਹੁਣ ਆਪਾਂ ਕੀ ਕਰਨਾ, ਇਹਦੇ ਵਿਚਕਾਰ ਆਪਾਂ ਜਿੰਨਾ ਗਲਾ ਰੈਡੀ ਆ ਉਸ 'ਤੇ ਨਿਸ਼ਾਨ ਲਾਵਾਂਗੇ। ਆਪਾਂ 7 ਇੰਚ ਗਲਾ ਤਿਆਰ ਕਰਨਾ, ਉੱਪਰੋਂ ਰੱਖ ਕੇ 7 'ਤੇ ਨਿਸ਼ਾਨ ਲਾ ਲੈਣਾ। ਤੇ ਦੂਸਰੀ ਸਾਈਡ ਵੀ ਤੀਰੇ ਵਾਲੀ ਸਿਉਣ ਤੋਂ ਰੱਖ ਕੇ ਆਪਾਂ ਉਸੇ ਤਰ੍ਹਾਂ ਇੱਕੋ ਇੱਕੋ ਜਿਹਾ ਰੱਖਾਂਗੇ। ਨੀਚੇ ਤੋਂ ਵੀ ਆਪਣਾ ਬਿਲਕੁਲ ਸੇਮ ਰਹਿ ਗਿਆ। ਹੁਣ ਆਪਾਂ ਇਹਦੇ ਵਿਚਕਾਰੋਂ ਮਿਣ ਲਾਂਗੇ ਕਿੰਨਾ ਕੱਪੜਾ ਆਪਾਂ ਨੂੰ ਚਾਹੀਦਾ। ਹੁਣ ਆਪਾਂ ਇਸ ਤਰੀਕੇ ਦਾ ਕੱਪੜਾ ਲਵਾਂਗੇ ਤੇ ਉਹਦੇ ਉੱਪਰ ਪੇਸਟਿੰਗ ਲਗਾ ਲਈ ਹੈ ਤੇ ਆਪਣੇ ਨਿਸ਼ਾਨ ਇਸ ਤਰੀਕੇ ਨਾਲ ਲੱਗੇ ਹੋਏ ਆ। ਇਹ ਆਪਾਂ ਪੇਸਟਿੰਗ ਲਾ ਕੇ ਇੱਦਾਂ ਚਿਪਕਾ ਲਈ ਹੈ। ਇਹ ਆਪਾਂ ਨੀਚੇ ਰੱਖ ਕੇ ਇਹਦੇ ਪਿੰਨ ਲਗਾ ਲਾਂਗੇ ਤਾਂ ਕਿ ਆਪਣਾ ਕੱਪੜਾ ਜਿਹੜਾ ਹਿੱਲੇ ਨਾ ਤੇ ਆਪਣੇ ਜਿਹੜਾ ਗਲਾ ਸਹੀ ਤਰੀਕੇ ਨਾਲ ਬਣੇ। ਹੁਣ ਆਪਾਂ ਇਹਦੀ ਲੈਸ ਉੱਪਰ ਚੱਕ ਕੇ ਜਿਹੜਾ ਆਪਣਾ ਕੱਪੜਾ ਬਲੈਕ ਕਲਰ ਦਾ ਪਲਾਜ਼ੋ ਨਾਲ ਦਾ ਉਹਦੇ ਉੱਪਰ ਸਿਲਾਈ ਲਾਵਾਂਗੇ ਤੇ ਲੈਸ ਦੇ ਉੱਪਰ ਸਿਲਾਈ ਨਹੀਂ ਲਾਉਣੀ ਚਾਹੇ ਆਪਾਂ। ਦੋਨੇ ਸਾਈਡਾਂ 'ਤੇ ਇਸੇ ਤਰ੍ਹਾਂ ਹੀ ਸੈੱਟ ਰੱਖਣਾ ਆਪਾਂ ਜ਼ਰੂਰ ਪੂਰਾ। ਪਹਿਲਾਂ ਆਪਾਂ ਨਿਸ਼ਾਨ ਜ਼ਰੂਰ ਲਾਉਣੇ ਆ ਵੀ ਕਿੱਥੋਂ ਤੱਕ ਆਪਣਾ ਸਹੀ ਤਰੀਕੇ ਨਾਲ ਆਉਂਦਾ, ਕੋਈ ਵਲ ਨਾ ਬਣੇ। ਇੱਥੋਂ ਆਪਾਂ ਇੱਦਾਂ ਹੀ ਲੈਸ ਕਰਕੇ ਇਹ ਵੀ ਸਿਲਾਈ ਲਾ ਦਾਂਗੇ।
ਹੁਣ ਆਪਾਂ ਇੱਕ ਸਿਲਾਈ ਇਹਦੀ ਸਾਈਡ ਤੋਂ ਜਿਹੜੀ ਆਪਾਂ ਲੈਸ ਦੇ ਨਾਲ ਨਾਲ ਪਹਿਲਾਂ ਅਟੈਚ ਕੀਤੀ ਉੱਥੇ ਲਗਾਵਾਂਗੇ। ਇਹ ਸਿਲਾਈ ਜਿਹੜੀ ਉੱਪਰੋਂ ਆਪਾਂ ਡਬਲ ਕਰਨੀ ਜ਼ਰੂਰੀ ਹੈ, ਕਿਉਂਕਿ ਫਿਰ ਆਪਾਂ ਜਦੋਂ ਕਮੀਜ਼ ਸ਼ਰਟ ਪਾਉਣੀ ਹੈ ਡਬਲ ਸਿਲਾਈ ਜ਼ਰੂਰੀ ਹੈ, ਕਿਉਂਕਿ ਉੱਧੜੇ ਨਾ ਆਪਣਾ। ਅਤੇ ਇਹ ਆਪਣਾ ਸਾਰਾ ਇੱਦਾਂ ਆਪਾਂ ਅਟੈਚ ਕਰ ਦੇਣਾ, ਇੱਥੇ ਆਪਾਂ ਡਬਲ ਸਿਲਾਈ ਕਰ ਦੇਣੀ ਹੈ। ਇਹ ਹੁਣ ਆਪਣਾ ਇਹ ਲੱਗ ਗਿਆ। ਹੁਣ ਜਿਹੜਾ ਐਕਸਟਰਾ ਕੱਪੜਾ ਆਪਣਾ ਫਾਲਤੂ ਸਾਈਡਾਂ 'ਤੇ ਉਹ ਆਪਾਂ ਕੱਟ ਕਰਾਂਗੇ ਨੀਚੇ ਤੋਂ ਵੀ, ਤੇ ਇਹ ਵਾਲਾ ਸਾਰਾ ਕੱਪੜਾ ਕੱਟ ਕਰ ਲੈਣਾ। ਇਹ ਆਪਣਾ ਹੁਣ ਗਲਾ ਇਸ ਤਰ੍ਹਾਂ ਰੈਡੀ ਹੋ ਗਿਆ। ਇੱਥੇ ਆਪਾਂ ਲਾਵਾਂਗੇ ਬਟਨ। ਤੇ ਹੁਣ ਆਪਣਾ ਗਲਾ ਗਿਆ ਬਣ। ਹੁਣ ਆਪਾਂ ਬਾਂਹ 'ਤੇ ਵੀ ਇਸੇ ਤਰ੍ਹਾਂ ਹੀ ਲਗਾਉਣੀ ਹੈ। ਆਪਾਂ ਪੱਟੀ ਤਿਆਰ ਕਰ ਲਈ ਹੈ ਲੈਸ ਲਗਾ ਕੇ, ਜਿੱਦਾਂ ਆਪਾਂ ਗਲੇ 'ਤੇ ਵਾਸਤੇ ਕੀਤੀ ਹੈ। ਇਹਨੂੰ ਆਪਾਂ ਇੱਦਾਂ ਰੱਖ ਕੇ ਜਿਹੜੀ ਸਿਉਣ ਆਪਣੀ ਲੈਸ ਅਟੈਚ ਕੀਤੀ ਹੈ ਉਸੇ ਸਿਲਾਈ ਦੇ ਉੱਪਰ ਉੱਪਰ ਲਾ ਕੇ ਆਪਾਂ ਇਹਨੂੰ ਨਾਲ ਅਟੈਚ ਕਰ ਲੈਣਾ। ਇੱਦਾਂ ਆਪਣੀ ਇਹ ਲੱਗ ਗਈ ਹੈ। ਅਤੇ ਇਹਦੇ ਆਪਾਂ ਦੋਨੇ ਬਾਹਾਂ 'ਤੇ ਇੱਦਾਂ ਲਗਾ ਕੇ ਅਤੇ ਉੱਪਰ ਦੀ ਸਿਲਾਈ ਆਪਾਂ ਇੱਦਾਂ ਟੋਪ ਸਟਿਚ ਲਗਾ ਦੇਣੀ ਇਹਦੀ। ਅਤੇ ਹੁਣ ਆਪਾਂ ਇਹਨਾਂ ਦੇ ਵਿੱਚ ਵੀ ਜੁਆਇੰਟ ਲੈਸ ਲਾਵਾਂਗੇ ਬਾਹਾਂ 'ਤੇ। ਇੱਥੋਂ ਆਪਾਂ 2-2 ਇੰਚ ਛੱਡ ਕੇ ਕੱਟ ਕਰ ਲਾਂਗੇ। ਇਹ ਦੋਨੇ ਬਾਹਾਂ ਆਪਾਂ ਕੱਟ ਕਰ ਲਈਆਂ। ਹੁਣ ਆਪਾਂ ਇਹਦੀ ਜੁਆਇੰਟ ਲੈਸ ਜਿਹੜੀ ਲਾਉਣੀ ਹੈ ਉਹ ਆਪਾਂ ਮਤਲਬ ਇੰਟਰਲੋਕ ਵੀ ਕਰ ਸਕਦੇ ਹਾਂ। ਜੇ ਇੰਟਰਲੋਕ ਕਰ ਲਾਂਗੇ ਤਾਂ ਆਪਾਂ ਸਿੱਧੀ ਰੱਖ ਕੇ ਇਸ ਤਰੀਕੇ ਨਾਲ ਹੀ ਲਾ ਸਕਦੇ ਹਾਂ। ਇਹ ਆਪਾਂ ਇੰਟਰਲੋਕ ਨਹੀਂ ਕੀਤਾ, ਆਪਾਂ ਥੋੜ੍ਹਾ ਥੋੜ੍ਹਾ ਫੋਲਡ ਕਰਕੇ ਇਸ ਤਰੀਕੇ ਨਾਲ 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 ਆਪਾਂ ਸਿਲਾਈ ਲਾਵਾਂਗੇ, ਨਾਲੇ ਆਪਾਂ ਫੋਲਡ ਕਰਾਂਗੇ ਥੋੜ੍ਹਾ ਥੋੜ੍ਹਾ, ਜ਼ਿਆਦਾ ਕੱਪੜਾ ਨਹੀਂ ਫੋਲਡ ਕਰਾਂਗੇ, ਬਰੀਕ ਜਿਹਾ ਹੀ ਆਪਾਂ ਫੋਲਡ ਕਰਨਾ ਇਹ। ਅਤੇ ਹੁਣ ਆਪਾਂ ਨੂੰ ਇਹ ਇੰਟਰਲੋਕ ਨਹੀਂ ਕਰਨੀ ਪਊਗੀ। ਇਸ ਤਰੀਕੇ ਨਾਲ ਆਪਣੀ ਇਹ ਵਾਲੀ ਲੈਸ ਲੱਗ ਗਈ। ਇਸੇ ਤਰ੍ਹਾਂ ਹੀ ਦੂਜੀ ਸਾਈਡ ਇਹਨੂੰ ਨਾਲ ਅਟੈਚ ਕਰ ਲਾਂਗੇ। ਇਹ ਕੱਪੜਾ ਲੈ ਲਿਆ, ਇੱਥੇ ਰੱਖ ਕੇ ਇਹ ਆਪਾਂ ਟੋਪ ਸਟਿਚ ਪਹਿਲਾਂ ਲਗਾ ਦਿੰਨੇ ਆ। ਇਹ ਵੈਸੇ ਬਾਅਦ ਵਿੱਚ ਵੀ ਲਗਾ ਸਕਦੇ ਆ, ਪਹਿਲਾਂ ਵੀ ਲਗਾ ਸਕਦੇ ਹੋ, ਆਪਣੀ ਆਪਦੀ ਮਰਜ਼ੀ ਹੈ। ਇਹ ਆਪਣਾ ਹੁਣ ਇਸ ਤਰੀਕੇ ਨਾਲ ਤਿਆਰ ਹੋ ਗਿਆ। ਹੁਣ ਆਪਾਂ ਜਿਹੜੀ ਫਰੰਟ ਵਾਲੀ ਹੈ ਇਹ ਕੱਪੜਾ ਆਪਾਂ ਅਟੈਚ ਕਰਨਾ। ਇਹ ਵਾਲਾ ਵੀ ਆਪਾਂ ਉਸੇ ਤਰ੍ਹਾਂ ਹੀ ਫੋਲਡ ਕਰਨਾ ਤਾਂ ਕਿ ਆਪਾਂ ਨੂੰ ਇੰਟਰਲੋਕ ਨਾ ਕਰਨਾ ਪਵੇ। ਇੱਦਾਂ ਹੀ ਰੱਖ ਕੇ ਇਸ ਤਰੀਕੇ ਨਾਲ ਆਪਾਂ ਲਾ ਸਕਦੇ ਹਾਂ। ਇਹ ਬਹੁਤ ਹੀ ਫਿਨਿਸ਼ਿੰਗ ਨਾਲ ਲੱਗਦੀ ਹੈ, ਕਿਉਂਕਿ ਇੱਦਾਂ ਆਪਾਂ ਨੂੰ ਸਾਰੇ ਧਾਗਾ ਕੋਈ ਨਹੀਂ ਨਿਕਲਦਾ ਬਾਹਰ, ਆਪਣੀ ਸਾਰੀ ਵਧੀਆ ਮਤਲਬ ਲੈਸ ਲੱਗਦੀ ਹੈ ਜੁਆਇੰਟ ਲੈਸ। ਅਤੇ ਇਸ ਤਰੀਕੇ ਨਾਲ ਤਿਆਰ ਹੋ ਗਈ ਹੈ। ਅਤੇ ਆਪਾਂ ਹੁਣ ਲਾਵਾਂਗੇ ਇਹਦੇ ਉੱਪਰ ਵੀ ਟੋਪ ਸਟਿਚ।
ਇੱਦਾਂ ਹੀ ਆਪਾਂ ਇਹਦਾ ਘੇਰੇ 'ਤੇ ਡਿਜ਼ਾਈਨ ਬਣਾਉਣਾ। ਘੇਰੇ 'ਤੇ ਵੀ ਦੋਨੇ ਸਾਈਡ, ਫਰੰਟ ਔਰ ਬੈਕ 'ਤੇ ਦੋਨੇ ਸਾਈਡ ਇਸੇ ਤਰ੍ਹਾਂ ਲੈਸ ਲਗਾ ਕੇ ਆਪਾਂ ਨੇ ਤਿਆਰ ਕਰਨਾ। ਇਹ ਵਾਲਾ ਆਪਾਂ ਘੇਰੇ 'ਤੇ ਲਗਾ ਰਹੇ ਹਾਂ। ਘੇਰੇ 'ਤੇ ਆਪਾਂ ਇੱਦਾਂ ਲਗਾਵਾਂਗੇ ਜਿਵੇਂ ਆਪਾਂ ਚਾਕਾਂ 'ਤੇ ਲਗਾਉਣੇ ਆ ਨਾ, ਨੀਚੇ ਤੋਂ ਆਪਾਂ ਇਸ ਤਰੀਕੇ ਨਾਲ ਫੋਲਡ ਕਰਕੇ ਲਗਾਵਾਂਗੇ। ਪਹਿਲਾਂ ਪੱਟੀ ਤਿਆਰ ਕਰ ਲਈ, ਹੁਣ ਆਪਾਂ ਇੱਦਾਂ ਰੱਖ ਕੇ ਨਾਲ ਦੀ ਨਾਲ ਇਸ ਨੂੰ ਥੋੜ੍ਹਾ ਥੋੜ੍ਹਾ ਫੋਲਡ ਕਰਕੇ ਜਿਹੜੀ ਆਪਣੀ ਸਿਲਾਈ ਲੱਗੀ ਹੋਈ ਪਹਿਲਾਂ ਉਹਦੇ ਆਪਾਂ ਨਾਲ ਨਾਲ ਉਸੇ ਤਰ੍ਹਾਂ ਹੀ ਰੱਖ ਕੇ ਘੇਰੇ 'ਤੇ ਵੀ ਇਸੇ ਤਰ੍ਹਾਂ ਹੀ ਆਪਾਂ ਲਗਾ ਲੈਣੀ ਇਹ। ਉਹ ਆਪਣਾ ਨਾਲ ਦੀ ਨਾਲ ਹੀ ਫੋਲਡ ਹੋ ਜਾਣਾ ਜਿਹੜਾ ਆਪਣਾ ਨੀਚੇ ਜਿੰਨਾ ਆਪਣਾ ਐਕਸਟਰਾ ਕੱਪੜਾ। ਅਤੇ ਇਸੇ ਤਰੀਕੇ ਨਾਲ ਆਪਣਾ ਇਸ ਇੱਦਾਂ ਲੱਗ ਗਈ ਇਹ। ਇੱਥੇ ਵੀ ਆਪਣਾ ਕੋਈ ਵੀ ਧਾਗਾ ਨਹੀਂ ਨਿਕਲੂਗਾ। ਹੁਣ ਆਪਾਂ ਇਹਦੇ ਇੱਥੇ ਹੀ ਲਾਵਾਂਗੇ 2 ਇੰਚ ਛੱਡ ਕੇ ਜੁਆਇੰਟ ਲੈਸ। ਇਹ ਆਪਣੀ ਜੁਆਇੰਟ ਲੈਸ ਲਾ ਕੇ ਰੈਡੀ ਹੈ ਅਤੇ ਆਪਣਾ ਗਲਾ ਬਣ ਗਿਆ, ਆਪਾਂ ਬਟਨ ਵਗੈਰਾ ਲਗਾ ਤੇ ਹੈ ਅਤੇ ਹੁਣ ਆਪਣਾ ਸੂਟ ਬਣ ਕੇ ਰੈਡੀ ਹੈ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਅਤੇ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਤੇ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਪਲੀਜ਼। Thank you.